N T V Punjab Himachal Haryana ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਅੱਤਵੀ ਅੱਤਵਾਦ ਪੀੜਤ ਪਰਿਵਾਰ ਲੰਮੇ ਸਮੇਂ ਤੋਂ ਇਨਸਾਫ ਦੀ ਮੰਗ ਕਰ ਰਹੇ ਨੇ। ਅੱਜ ਉਹਨਾਂ ਦੇ ਵੱਲੋਂ ਭੰਡਾਰੀ ਪੁਲ ਦੇ ਉੱਪਰ ਧਰਨੇ ਦੀ ਕਾਲ ਦਿੱਤੀ ਗਈ ਸੀ। ਫਿਲਹਾਲ ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਈ ਆ, ਧਰਨੇ ਨੂੰ ਮੁਲਤਵੀ ਕਰ ਦਿੱਤਾ ਗਿਆ, ਕਿਉਂਕਿ ਇੱਕ ਪਾਸੇ ਗੁਰਪੁਰਬ ਤੇ ਦੂਸਰੇ ਪਾਸੇ ਮੁੱਖ ਮੰਤਰੀ ਸਾਹਿਬ ਅੰਮ੍ਰਿਤਸਰ ਦੇ ਵਿੱਚ ਨੇ। ਸਾਡੇ ਨਾਲ ਅੱਤਵਾਦ ਪੀੜਤ ਐਸੋਸੀਏਸ਼ਨ ਦੇ ਪ੍ਰਧਾਨ ਨੇ, ਗੱਲਬਾਤ ਕਰਦੇ ਹਾਂ। ਸਰ, ਕਾਰਨ ਕੀ ਸੀ ਜਿਹੜਾ ਧਰਨਾ ਲਾਉਣ ਦੀ ਨੌਬਤ ਆਉਣੀ ਸੀ ਹੁਣ?
ਇਸ ਤਰ੍ਹਾਂ ਜੀ ਸਾਡੀਆਂ ਬਹੁਤ ਸਾਰੀਆਂ ਕੁਝ ਮੰਗਾਂ ਜਿਹੜੀਆਂ ਨਾ, ਇਹ ਸਰਕਾਰਾਂ ਦੇਖੋ ਉੱਨੀ ਸੌ ਬਿਆਸੀ ਤੋਂ ਲੈ ਕੇ ਉੱਨੀ ਸੌ ਪਚਾਨਵੇਂ ਤੱਕ ਪੰਜਾਬ 'ਚ ਅੱਤਵਾਦ ਰਿਹਾ ਔਰ ਉਸ ਦੌਰਾਨ ਦੇ ਵਿੱਚ ਲੋਕ ਬੱਤੀ ਹਜ਼ਾਰ ਪੰਜ ਸੌ ਚੌਦਾਂ ਫੈਮਲੀਆਂ ਤਕਰੀਬਨ ਜਿਹੜੀਆਂ ਅਫੈਕਟਡ ਆ ਸਰਕਾਰ ਦੇ ਕਾਗਜ਼ਾਂ 'ਚ। ਚਲੋ ਨੌਕਰੀਆਂ ਮਿਲੀਆਂ, ਕੁਛ ਮਤਲਬ ਬੈਨੀਫਿਟ ਮਿਲੇ, ਪੈਨਸ਼ਨ ਸੀ, ਸਾਰਾ ਕੁਝ ਹੋਇਆ, ਪਰ ਇੱਕ ਸਾਡਾ ਮੰਗ ਪੱਤਰ ਇੱਕ ਤੇ ਇਹਦੇ ਵਿੱਚ ਨਾ ਵਨ ਟਾਈਮ ਬੈਨੀਫਿਟ ਆ, ਪਲਾਟ ਰੈੱਡ ਕਾਰਡ ਹੋਲਡਰ ਨੂੰ ਪਲਾਟ ਆਪਣਾ ਜਾਂ ਫਲੈਟ ਦੇਣੇ ਸੀ, ਉਹ ਮੰਗ ਆ। ਇੱਕ ਪੈਨਸ਼ਨ ਅਸੀਂ ਬੜੀ ਦੇਰ ਤੋਂ ਸਾਡੀ ਮੰਗ ਹੈ ਕਿ ਛੇ ਹਜ਼ਾਰ ਰੁਪਏ ਅੱਜ ਦੀ ਡੇਟ 'ਚ ਮਿਲ ਰਹੀ ਆ ਤੇ ਪੰਜ ਜਦੋਂ ਪੰਜ ਹਜ਼ਾਰ ਪੈਨਸ਼ਨ ਸਾਡੀ ਕੀਤੀ ਗਈ, ਸਾਡੀ ਉਦੋਂ ਦੀ ਮੰਗ ਸੀ ਵੀ ਬਾਅਦ 'ਚ ਦਸ ਹਜ਼ਾਰ ਕੀਤੀ ਜਾਵੇ। ਉਹ ਛੇ ਹਜ਼ਾਰ ਰੁਪਇਆ ਕੈਪਟਨ ਸਾਹਿਬ ਦੇ ਕਰ ਗਏ ਆ, ਪਰ ਬਾਅਦ ਭਗਵੰਤ ਸਿੰਘ ਮਾਨ ਉਹਨਾਂ ਦੇ ਅੱਗੇ ਮੰਗ ਪੱਤਰ ਪਿਆ। ਸਾਡਾ ਇੱਕ ਮੰਗ ਪੱਤਰ ਆ, ਉਹਦੇ ਸਾਡੀਆਂ ਪੰਜ ਮੰਗਾਂ ਨੇ। ਕੁਝ ਪੁਲਿਸ ਪਰਿਵਾਰਾਂ ਦੇ ਨਾਲ ਸੰਬੰਧ ਆ ਇੱਕ ਮੰਗ ਦਾ, ਦੂਸਰੀਆਂ ਕੁਝ ਨੌਕਰੀਆਂ ਨਾਲ, ਜਿਹੜੀ ਜੋ ਵੀ ਮੰਗਾਂ ਉਹ ਪੰਜ ਸਾਡਾ ਮੰਗ ਪੱਤਰ ਹੈ। ਉਹਦੇ ਨਾਲ ਮੁਤਾਬਕ ਸਾਨੂੰ ਉਹਦਾ ਰਿਜ਼ਲਟ ਵੀ ਆ ਚੁੱਕਾ ਤੇ ਅਸੀਂ ਉਹਨੂੰ ਮਨਾਉਣ ਵਾਸਤੇ ਸਾਡੇ ਗੌਰ ਨਹੀਂ ਜਦੋਂ ਕੀਤਾ ਗਿਆ। ਤੇ ਅੱਜ ਹੁਣ ਧਰਨੇ ਦੀ ਜਿਹੜੀ ਤਿਆਰੀ ਸੀ ਉਹ ਇਹ ਸੀ, ਅੱਜ ਸਿਰਫ ਅਸੀਂ ਗੁਰੂ ਨਗਰੀ ਤੋਂ ਅਸੀਂ ਜਿਹੜੀ ਸਾਡੀ ਸੋਚ ਸੀ, ਅਸੀਂ ਗੁਰਪੁਰਬ ਦੇ ਮੌਕੇ ਤੇ ਗੁਰੂ ਨਗਰੀ ਤੋਂ ਅਸੀਂ ਇੱਕ ਆਗਾਜ਼ ਕਰਨਾ ਚਾਹੁੰਦੇ ਸੀ ਆਪਣੇ ਸੰਘਰਸ਼ ਦਾ ਨਵੇਂ ਸਿਰੇ ਤੋਂ। ਔਰ ਇਸ ਅੱਜ ਸਿਰਫ ਐਲਾਨ ਕਰਨਾ ਸੀ, ਅਸੀਂ ਇਕੱਠੇ ਹੋ ਕੇ ਧਰਨਾ ਦੇ ਕੇ ਉਹਦੇ ਬਾਅਦ ਅਸੀਂ ਅਣਮਿੱਥੇ ਸਮੇਂ ਲਈ ਚੰਡੀਗੜ੍ਹ ਨੂੰ ਕੂਚ ਕਰਨਾ ਸੀ, ਅਗਰ ਸਾਨੂੰ ਨਾ ਸਾਡੇ ਤੇ ਸਾਡੀਆਂ ਮੰਗਾਂ ਨੂੰ ਮੰਨਿਆ ਜਾਂਦਾ। ਪਰ ਗੁਰਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਪਲੱਸ ਸਾਡੇ ਨਾਲ ਪੁਲਿਸ ਪ੍ਰਸ਼ਾਸਨ ਨੇ ਰਾਤ ਤੋਂ ਹੀ ਮਤਲਬ ਸਾਡੇ ਨਾਲ ਟਾਈ ਅਪ ਸੀ, ਸਾਡੇ ਯੂਥ ਦੇ ਪ੍ਰਧਾਨ ਮੇਰੇ ਨਾਲ ਖਲੋਤੇ ਨੇ ਪ੍ਰਿੰਸ ਪ੍ਰਿੰਸ ਕੁਮਾਰ ਜੀ, ਤੇ ਇਹ ਸਾਰੇ ਅਸੀਂ ਇਹਨਾਂ ਨੇ ਬੱਚਿਆਂ ਨੇ ਰਲ ਮਿਲ ਕੇ ਜਿਹੜੇ ਪਰਿਵਾਰਾਂ ਦੇ ਸਾਡੇ ਬੀਬੀਆਂ ਭੈਣਾਂ ਉਹਨਾਂ ਨੇ ਸਾਰਾ ਉਪਰਾਲਾ ਕੀਤਾ ਸੀ। ਔਰ ਮੈਂ ਅੱਜ ਇਹ ਸੀਗਾ ਵੀ ਐਲਾਨ ਕਰਨਾ ਸੀ ਇੱਥੋਂ ਵੀ ਅਸੀਂ ਹੁਣ ਚੰਡੀਗੜ੍ਹ ਤੇਈ ਤੋਂ ਬਾਅਦ ਅਸੀਂ ਚੰਡੀਗੜ੍ਹ ਕੂਚ ਕਰਾਂਗੇ ਤੇ ਉੱਥੇ ਪੱਕੇ ਤੌਰ ਤੇ ਅਣਮਿੱਥੇ ਸਮੇਂ ਲਈ ਧਰਨਾ ਲਾਵਾਂਗੇ। ਉਹ ਜਿਹੜਾ ਵਾ ਅੱਜ ਪੁਲਿਸ ਪ੍ਰਸ਼ਾਸਨ ਨੇ ਵਿੱਚ ਪੈ ਕੇ ਤੇ ਉਹਨਾਂ ਜ਼ਿੰਮੇਵਾਰੀ ਲਈ। ਅਸੀਂ ਹੁਣੇ ਡੀਸੀ ਸਾਹਿਬ ਨੂੰ ਮਿਲ ਕੇ ਆਏ ਹਾਂ ਤੇ ਉਹਨਾਂ ਨੇ ਕਿਹਾ ਵਾ ਵੀ ਡੀਸੀ ਸਾਹਿਬ ਨਾਲ ਵੀ ਅਸੀਂ ਗੱਲ ਕਰਾਂਗੇ, ਡੀਸੀ ਸਾਹਿਬ ਨਾਲ ਮਿਲ ਕੇ ਤੇ ਤੁਹਾਨੂੰ ਮੁੱਖ ਮੰਤਰੀ ਸਾਹਿਬ ਨੂੰ ਮਿਲਾਇਆ ਜਾਊਗਾ। ਜੇ ਅਗਰ ਸਾਨੂੰ ਮੁੱਖ ਮੰਤਰੀ ਸਾਹਿਬ ਨਾਲ ਮਿਲਾ ਦਿੱਤਾ ਜਾਂਦਾ ਵਾ ਜਦੋਂ ਵੀ ਟਾਈਮ ਲੈ ਕੇ ਜਦੋਂ, ਤੇ ਠੀਕ ਹੈ, ਅਸੀਂ ਜ਼ਰੂਰ ਧਰਨਾ ਦੇਣਾ, ਸਾਡੀਆਂ ਮੰਗਾਂ ਪੂਰੀਆਂ ਹੋਣ ਦਾ ਮਤਲਬ ਆ, ਇਸ ਕਰਕੇ ਅਸੀਂ ਉਹ ਧਰਨਾ ਅੱਜ ਵਾਪਸ ਲੈ ਲਿਆ।
ਦੇਖੋ, ਗੱਲ ਕੀਤੀ ਜਾਂਦੀ ਹੈ ਕਿ ਪਿਛਲੀਆਂ ਸਰਕਾਰਾਂ ਨੇ ਇਨਸਾਫ ਨਹੀਂ ਦਿੱਤਾ।
ਥੋੜੇ ਦਿਨ ਪਹਿਲਾਂ ਕੈਬਨਿਟ ਮੰਤਰੀ ਧਾਲੀਵਾਲ ਸਾਹਿਬ ਵੀ ਦਰਬਾਰ ਸਾਹਿਬ ਨਤਮਸਤਕ ਹੋਏ ਸੀ ਅਰਦਾਸ ਕਰਾਉਣ ਦੇ ਲਈ ਕਿ ਜਿਹੜੇ ਅੱਤਵਾਦ ਪੀੜਤ ਪਰਿਵਾਰ ਨੇ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਤੇ ਮੈਂ ਇਸ ਲਈ ਅੱਜ ਦਰਬਾਰ ਸਾਹਿਬ ਅਰਦਾਸ ਕਰਨ ਆਇਆ ਕਿ ਉਹਨਾਂ ਨੂੰ ਇਨਸਾਫ ਮਿਲੇ। ਹੁਣ ਤਾਂ ਸਰਕਾਰ ਵੀ ਉਹਨਾਂ ਦੀ ਆ।
ਬਿਲਕੁਲ ਜੀ, ਧਾਲੀਵਾਲ ਸਾਹਿਬ ਸਾਡੇ ਨਾਲ ਬਿਲਕੁਲ ਸਪੋਰਟ ਕਰ ਰਹੇ ਆ। ਜਦੋਂ ਦੀ ਇਹ ਸਰਕਾਰ ਬਣੀ ਆ, ਸਿਰਫ ਇੱਕ ਧਾਲੀਵਾਲ ਸਾਹਿਬ ਹੀ ਮਤਲਬ ਮੰਤਰੀ ਇਹੋ ਜਿਹੇ ਨੇ, ਕਿਉਂਕਿ ਉਹ ਖੁਦ ਅਫੈਕਟਡ ਨੇ। ਉਹਨਾਂ ਦੇ ਵੱਡੇ ਬ੍ਰਦਰ ਜਿਹੜੇ ਆ, ਉਹਨਾਂ ਨੂੰ ਆਪਣਾ ਸਰਪੰਚ ਸਾਹਿਬ ਹੁੰਦੇ ਸੀਗੇ ਹਰਭਜਨ ਸਿੰਘ ਜੀ, ਉਹਨਾਂ ਨੂੰ ਵੀ ਮਾਰ ਦਿੱਤਾ ਗਿਆ ਸੀਗਾ, ਤੇ ਉਹ ਸਾਡੀਆਂ ਮੰਗਾਂ ਨੂੰ ਸਮਝਦੇ ਵੀ ਆ। ਅਸੀਂ ਉਹਨਾਂ ਨੂੰ ਕਈ ਵਾਰੀ ਮਿਲੇ ਆ, ਪਰ ਉਹ ਸਾਡੇ ਨਾਲ ਆ, ਚੱਲਦੇ ਆ। ਤੇ ਜੇ ਉਹਨਾਂ ਅਰਦਾਸ ਕੀਤੀ ਆ ਤੇ ਇਹ ਤੇ ਬਹੁਤ ਹੀ ਵਧੀਆ ਗੱਲ ਹੈ ਜੀ। ਮਤਲਬ ਅੱਗੇ ਵੀ ਪਹਿਲਾਂ ਅਗਵਾਈ ਕਰ ਰਹੇ, ਸਾਡੀ ਹੁਣ ਅਗਵਾਈ ਕਰਨ, ਬਾਕੀ ਪ੍ਰਸ਼ਾਸਨ ਅਗਵਾਈ ਕਰੇ ਤੇ ਸਾਡਾ ਇਹ ਸਾਡੀਆਂ ਮੰਗਾਂ ਜਿਹੜੀਆਂ ਪੂਰੀਆਂ ਕਰਨ।
ਕੀ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਦੇ ਨਾਲ ਹੁਣ ਤੁਹਾਡੀ ਜਿਹੜੀ ਵਫਦ ਦੀ ਮੀਟਿੰਗ ਆ ਜ਼ਰੂਰ ਹੋਏਗੀ?
ਹਾਂ ਹੈ ਜੀ, ਮੈਂ ਜੇ ਅੱਜ ਕੋਈ ਜਿਵੇਂ ਅੱਜ ਡੀ ਸਾਹਿਬ ਨਾਲ ਇਹ ਕਰਨਗੇ ਡੀ ਆਪਣਾ ਡੀਸੀਪੀ ਸਾਹਿਬ ਗੱਲ, ਅੱਜ ਨਹੀਂ ਤੇ ਮਤਲਬ ਸਾਨੂੰ ਵਿਸ਼ਵਾਸ ਦੇ ਕੇ ਜਲਦੀ ਤੋਂ ਜਲਦੀ ਚੰਡੀਗੜ੍ਹ ਸਾਨੂੰ ਅਸੀਂ ਆਸ ਕਰਦੇ ਹਾਂ ਕਿ ਸਾਨੂੰ ਜਿਹੜੀ ਧਰਨੇ ਦੀ ਨੌਬਤ ਆ ਅਗਾਂਹ ਚੰਡੀਗੜ੍ਹ ਜਿਹੜਾ ਪੱਕੇ ਤੌਰ ਤੇ ਲਾਉਣਾ, ਉਹ ਨਾ ਹੀ ਨੌਬਤ ਆਵੇ। ਸਾਨੂੰ ਬੁਲਾ ਕੇ ਚੰਡੀਗੜ੍ਹ ਦੇ ਵਿੱਚ ਆਪਣੇ ਅਫਸਰਾਂ ਨੂੰ ਬੁਲਾ ਕੇ ਸਾਰਾ ਕਰਕੇ ਤੇ ਸਾਡਾ ਸਾਡੇ ਨਾਲ ਮੀਟਿੰਗ ਕਰਕੇ ਤੇ ਸਾਡੀਆਂ ਮੰਗਾਂ ਜਿਹੜੀਆਂ ਪੂਰੀਆਂ ਕਰ ਦੇਣ, ਅਸੀਂ ਉਮੀਦ ਕਰਦੇ
ਹੁਣ ਤੁਸੀਂ ਉਮੀਦ ਕਰਦੇ ਹੋ ਕਿ ਤੁਹਾਡੀ ਮੀਟਿੰਗ ਮੁੱਖ ਮੰਤਰੀ ਸਾਹਿਬ ਦੇ ਨਾਲ ਹੋਵੇ, ਤੁਹਾਡੀਆਂ ਮੰਗਾਂ ਮੰਨੀਆਂ ਜਾਣ?
ਹਾਂ। ਹਾਂਜੀ, ਫਿਰ ਫਿਰ ਤਾਂ ਸੰਘਰਸ਼ ਹੀ ਹੈ ਜੀ, ਫਿਰ ਸਾਡੇ ਕੋਲ ਹੋਰ ਸੰਘਰਸ਼ ਤੋਂ ਬਿਨਾਂ ਕੋਈ ਚਾਰਾ ਨਹੀਂ ਹੈ।
ਅਗਰ ਨਹੀਂ ਮੰਨੀਆਂ ਜਾਂਦੀਆਂ ਤੇ
ਫਿਰ ਸੰਘਰਸ਼ ਵੀ ਹੈ, ਫਿਰ ਇੱਕ ਵਾਰੀ ਇਹ ਸੰਘਰਸ਼ ਪੂਰਾ ਕਰਾਂਗੇ ਐਂਡ ਤੱਕ, ਆਰ ਪਾਰ ਦੀ ਲੜਾਈ ਜਿਹੜੀ ਆ ਉਹ ਅਸੀਂ ਲੜਾਂਗੇ। ਕਿਉਂਕਿ ਮੈਂ ਹੁਣ ਇਸ ਵੇਲੇ ਸੱਤਰ ਪਲੱਸ ਹੈ, ਮੈਂ ਬੜੇ ਮਤਲਬ ਕਿੰਨੇ ਸਾਲਾਂ ਤੋਂ ਸਤਾਨਵੇਂ ਤੋਂ ਮੈਂ ਪੰਜਾਬ 'ਚ ਸੰਘਰਸ਼ ਕੀਤਾ। ਹੁਣ ਇਹ ਬੱਚੇ ਨਵੇਂ ਜਿਹੜੇ ਆਏ, ਇਹ ਹੁਣ ਆਪਣੇ ਇਹਨਾਂ ਨੇ ਹੰਗਾਰਾ ਭਰਿਆ, ਤੇ ਮੈਂ ਤੇ ਇਹਨਾਂ ਨੂੰ ਕਿਹਾ ਵੀ ਹੁਣ ਮਤਲਬ ਦੇਖੋ, ਮੈਂ ਜਿੱਥੋਂ ਤੱਕ ਸੰਘਰਸ਼ ਕਰਨਾ ਹੀ ਬਹੁਤ ਕੀਤਾ, ਅੱਗੇ ਹੁਣ ਤੁਸੀਂ ਲੱਗ ਕੇ ਕਰੋ। ਇਹ ਹੁਣ ਲੱਗੇ ਹੋਏ ਅੱਗੇ। ਇਹ ਮੇਰੀ ਸਾਡੀਆਂ ਇਹ ਭੈਣਾਂ ਬੀਬੀਆਂ ਜਿਹੜੀਆਂ ਸਾਡੀਆਂ ਮਤਲਬ ਜਿਹੜੀਆਂ ਅਜੇ, ਕਿਉਂਕਿ ਬਹੁਤ ਸਾਰੇ ਮੈਂਬਰ ਸਾਡੇ ਅੱਜ ਰਹੇ ਨਹੀਂ ਦੁਨੀਆ 'ਚ। ਮਤਲਬ ਸਤਾਨਵੇਂ ਤੋਂ ਪੰਜਾਬ 'ਚ ਸੰਘਰਸ਼ ਸ਼ੁਰੂ ਹੋਇਆ ਸੀ, ਅਸੀਂ ਬਹੁਤ ਕੁਝ ਲਿਆ ਵੀ ਆ, ਨੌਕਰੀਆਂ ਲਈਆਂ, ਬਹੁਤ ਕੁਝ ਲਿਆ ਵਾ ਕੁਛ, ਪਰ ਕੁਛ ਕੇਸ ਰਹਿ ਗਏ ਆ ਜਿਨ੍ਹਾਂ ਨੂੰ ਨਹੀਂ ਕੁਝ ਮਿਲ ਸਕਿਆ। ਉਹਨਾਂ ਵਾਸਤੇ ਹੁਣ ਇਹਨਾਂ ਨੂੰ ਵਾਗਡੋਰ ਗਾਂਹ ਸੌਂਪ ਰਿਹਾ ਜੀ। ਇਹ ਯੂਥ ਦੇ ਪ੍ਰਧਾਨ ਨੇ, ਮਤਲਬ ਇਹ ਅਸੀਂ ਚਲੋ ਬਜ਼ੁਰਗ ਹੋ ਗਏ ਆ, ਮੇਰੇ ਨਾਲ ਪ੍ਰੇਮ ਪ੍ਰਕਾਸ਼ ਹੋਣੀ ਖਲੋਤੇ ਸਾਡੇ ਸਰਪ੍ਰਸਤ ਨੇ, ਇਹ ਵੀ ਤੇ ਮਤਲਬ ਵੀ ਬਜ਼ੁਰਗ ਨੇ। ਅਸੀਂ ਹੁਣ ਜਿੱਦਾਂ ਕਿ ਇੰਨੀ ਹਿੰਮਤ ਅਸੀਂ ਨਹੀਂ ਕਰ ਸਕਦੇ, ਪਰ ਇਹ ਬੱਚੇ ਹੁਣ ਕਰਨ ਨੂੰ ਤਿਆਰ ਆ। ਸਾਡੀਆਂ ਜਿਹੜੀਆਂ ਭੈਣਾਂ ਜਿਹੜੇ ਸਰੀਰ ਸਰੀਰਕ ਪੱਖੋਂ ਜਿਹੜੀਆਂ ਠੀਕ ਨੇ, ਉਹ ਵੀ ਸੰਘਰਸ਼ ਕਰਨ ਨੂੰ ਤਿਆਰ ਆ। ਸਾਰਿਆਂ ਦੀ ਇਹ ਸੋਚ ਹੈ ਕਿ ਹੁਣ ਆਪਾਂ ਆਰ ਪਾਰ ਦੀ ਲੜਾਈ ਲੜੀਏ।
ਤੁਸੀਂ ਯੂਥ ਦੇ ਮੂਹਰੇ ਬਣ ਕੇ ਮਤਲਬ ਤੁਰੇ ਹੋ, ਉਹਨਾਂ ਦੇ ਲੀਡਰ ਬਣ ਕੇ ਅੱਗੇ ਲੱਗੇ ਹੋਏ ਹੋ, ਯੂਥ ਕਿੰਨਾ ਕੁ ਤੁਹਾਡੇ ਨਾਲ ਸਹਿਯੋਗ ਕਰ ਰਿਹਾ ਜਿਹੜੇ ਉਹ ਪਰਿਵਾਰਾਂ ਦੇ ਵਿੱਚੋਂ ਨੇ ਜੋ ਅੱਤਵਾਦ ਦੇ ਨਾਲ ਪੀੜਤ ਨੇ?
ਨਹੀਂ, ਪੂਰਾ ਸਹਿਯੋਗ ਕਰ ਰਿਹਾ ਜੀ। ਵੇਖੋ, ਕੱਲ੍ਹ ਹੀ ਤੁਸੀਂ ਦੇਖੋ ਬੱਚਿਆਂ ਨੇ ਆਪਣੀ ਜ਼ਿੰਮੇਵਾਰੀ ਲੈ ਲਈ। ਜਿਸ ਤਰ੍ਹਾਂ ਲੋਕਾਂ ਨੇ ਉੱਥੇ ਆਉਣਾ ਸੀ, ਉਹਨਾਂ ਦੇ ਬਹਿਣ ਦਾ ਅਰੇਂਜਮੈਂਟ, ਲਿਸਟਾਂ ਬਣਨੀਆਂ ਸੀ। ਜੇ ਸਾਡਾ ਨਾਂ ਇਹ ਧਰਨਾ ਪ੍ਰਦਰਸ਼ਨ ਨਾ ਰੁਕਾਉਂਦੇ ਤੇ ਉੱਥੇ ਕੱਲ੍ਹ ਪੂਰਾ ਰੋਸ਼ ਹੋਣਾ ਸੀ। ਫਿਰ ਗਾਂਹ ਤੋਂ ਅਗਲੀ ਰਣਨੀਤੀ ਤੈਅ ਹੋਣੀ ਸੀ ਵੀ ਅਸੀਂ ਚੰਡੀਗੜ੍ਹ ਜਾ ਕੇ ਜਿਹੜਾ ਵਾ ਅਣਮਿੱਥੇ ਸਮੇਂ ਲਈ ਜਿਹੜਾ ਵੀ ਬਹਿਣਾ ਸੀ ਉੱਥੇ। ਪਰ ਇਹ ਆ ਵੀ ਡੀਸੀਪੀ ਸਾਹਿਬ ਆਲਮ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਡੀਸੀ ਸਾਹਿਬ ਨਾਲ ਤੁਹਾਡੀ ਸੋਮਵਾਰ ਤੱਕ ਮੀਟਿੰਗ ਅਰੇਂਜ ਕਰਾ ਕੇ ਤੁਹਾਡੀ ਸਾਰੀ ਜਿਹੜੀ ਗੱਲਬਾਤ ਆ ਤੁਹਾਨੂੰ ਜਿਹੜੀ ਪੂਰੀ ਕਰਾਵਾਂਗੇ। ਔਰ ਡੀਸੀ ਸਾਹਿਬ ਜਿਹੜੇ ਆ ਮੁੱਖ ਮੰਤਰੀ ਨਾਲ ਸਾਡੀ ਮੀਟਿੰਗ ਕਰਾਉਣਗੇ, ਚੀਫ ਸੈਕਟਰੀ ਦੇ ਧਿਆਨ 'ਚ ਵੀ ਗੱਲ ਲਿਆਉਣਗੇ ਕਿ ਇਹਨਾਂ ਪਰਿਵਾਰਾਂ ਦੀਆਂ ਮੰਗਾਂ ਵੇਖੋ, ਛੇ ਹਜ਼ਾਰ ਰੁਪਏ ਪੈਨਸ਼ਨ ਤੋਂ ਦਸ ਹਜ਼ਾਰ ਦੀ ਮੰਗ ਆ, ਇੱਕ ਹਜ਼ਾਰ ਰੁਪਏ ਪੈਨਸ਼ਨ ਵਧੀ ਆ ਔਰ ਵਨ ਟਾਈਮ ਬੈਨੀਫਿਟ ਇਹਨਾਂ ਪਰਿਵਾਰਾਂ ਨੂੰ ਜਿਹੜੇ ਆ ਪਲਾਟ ਫਲੈਟ ਦੇ ਦੇਣੇ ਆ ਸਰਕਾਰ ਨੇ। ਪੁੱਡਾ ਦੇ ਵਿੱਚ ਬਹੁਤ ਜਿਹੜਾ ਈ ਡਬਲਯੂ ਐਸ ਦੀਆਂ ਪਈਆਂ ਵਾ ਜਗ੍ਹਾ ਖਾਲੀ, ਇਹਨਾਂ ਪਰਿਵਾਰਾਂ ਨੂੰ ਅਲਾਟ ਕਰਨ, ਰੈੱਡ ਕਾਰਡ ਦੇ ਜਿਹੜੇ ਬੈਨੀਫਿਟ ਇਹਨਾਂ ਨੂੰ ਮਿਲਣ। ਠੀਕ ਹੈ, ਜੇ ਕਿਸੇ ਪਰਿਵਾਰ 'ਚ ਕੋਈ ਨੌਕਰੀ ਰਹਿ ਗਈ ਆ, ਜਿਵੇਂ ਕੋਈ ਨਹੀਂ ਮਿਲ ਸਕੀ, ਉਹਨਾਂ ਨੂੰ ਨੌਕਰੀ ਦੇਣ। ਸਾਡੀਆਂ ਕੁਝ ਮੰਗਾਂ, ਕੁਝ ਪੁਆਇੰਟ ਡੀਸੀਪੀ ਸਾਹਿਬ ਨੂੰ ਹੀ ਦਿੱਤੇ ਆ, ਉਹ ਸਾਡੇ ਡੀਸੀ ਸਾਹਿਬ ਨਾਲ ਮੀਟਿੰਗ ਕਰਾਉਣ ਤਾਂ ਕਿ ਇਹਨਾਂ ਪਰਿਵਾਰਾਂ ਨੂੰ ਹੋਰ ਖੱਜਲ ਖੁਆਰੀ ਨਾ ਕਰਨੀ ਪਵੇ, ਕਿਉਂਕਿ ਬਹੁਤ ਜ਼ਿਆਦਾ ਬਜ਼ੁਰਗ ਲੋਕ ਨੇ ਇਹ, ਜੇ ਬਹਿਣਗੇ ਤੇ ਫਿਰ ਵੈਸੇ ਹੀ ਇੱਕ ਰੱਬ ਦਾ ਹੀ ਕਹਿਰ ਆ। ਇਸ ਕਰਕੇ ਇਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਜ਼ਰੂਰ ਸਰਕਾਰ ਨੂੰ।
ਤੁਸੀਂ ਆਪਣੀ ਉਮਰ ਹੰਢਾ ਚੁੱਕੇ ਹੋ ਇਸ ਸੰਘਰਸ਼ ਦੇ ਵਿੱਚ। ਜਿਹੜਾ ਯੂਥ ਹੁਣ ਅੱਗੇ ਜਾਂ ਤਾਂ ਆ ਨਹੀਂ ਰਿਹਾ ਜਾਂ ਜੁੜ ਗਿਆ, ਕੀ ਮੈਸੇਜ ਮੈਸੇਜ ਕੀ ਦਿਓਗੇ ਉਹਨਾਂ ਨੂੰ?
ਜੁੜ ਗਿਆ ਜੋ ਅਸੀਂ ਜਿਹੜੇ ਜੁੜੇ ਨੇ ਉਹਨਾਂ ਨੂੰ ਇਹ ਸਹਿਯੋਗ ਦੇਵਾਂਗੇ ਔਰ ਪੂਰੀ ਜਾਣਕਾਰੀ ਡਾਕਟਰ ਸਾਹਿਬ ਹੋਣੀ ਅਸੀਂ ਮਿਲ ਕੇ ਦੇਵਾਂਗੇ ਕਿ ਤੁਸੀਂ ਇਸ ਤਰ੍ਹਾਂ ਕਰਕੇ ਸੰਘਰਸ਼ ਨੂੰ ਅੱਗੇ ਕਾਮਯਾਬ ਕਰਨਾ। ਅਸੀਂ ਹਰ ਤਰ੍ਹਾਂ ਨਾਲ ਸਾਡੇ ਇਸ ਉਮਰ 'ਚ ਹੁੰਦਿਆਂ ਵੀ ਅਸੀਂ ਹਰ ਤਰ੍ਹਾਂ ਤਿਆਰ ਹਾਂ ਕਿ ਜਦੋਂ, ਕਿਉਂਕਿ ਹੋਰ ਦੋ ਚਾਰ ਸਾਲ ਅਸੀਂ ਜੀਣਾ ਨਹੀਂ, ਅੱਗੋਂ ਬੱਚਿਆਂ ਨੇ ਇਸ ਚੀਜ਼ ਨੂੰ ਕਰਨਾ, ਤੇ ਸਾਡੇ ਵਾਸਤੇ ਇਹੀ ਬਣਦਾ ਕਿ ਆਪਣਾ ਬੱਚੇ ਅੱਗੇ ਆਉਣਗੇ ਤੇ ਕਰਨਗੇ। ਵੈਸੇ ਐਸੀ ਨੌਬਤ ਨਾ ਹੀ ਆਏ, ਸਰਕਾਰਾਂ ਸਾਡੀਆਂ ਮੰਗਾਂ ਮੰਨ ਲੈਣ, ਸਾਨੂੰ ਕੀ ਲੋੜ ਆ ਸੰਘਰਸ਼ ਕਰਨ ਦੀ।
ਨਹੀਂ, ਕਦੇ ਮਨ 'ਚ ਇਦਾਂ ਗੱਲ ਨਹੀਂ ਆਈ ਕਿ ਸਾਡੀ ਉਮਰ ਲੰਘ ਗਈ ਆ, ਸੰਘਰਸ਼ ਕਰਦੇ ਆ, ਸਾਨੂੰ ਇਨਸਾਫ ਅਜੇ ਤੱਕ ਮਿਲਿਆ ਨਹੀਂ, ਪਤਾ ਨਹੀਂ ਸਾਡੀ ਨਵੀਂ ਜਨਰੇਸ਼ਨ ਨੂੰ ਇਨਸਾਫ ਮਿਲਣਾ ਜਾਂ ਨਹੀਂ?
ਬਿਲਕੁਲ, ਇਹ ਤੇ ਆਉਂਦਾ ਹੀ ਹੈ ਜੀ। ਦੇਖੋ, ਇਹ ਤੇ ਹਰ ਆਦਮੀ ਦੇ ਆਏਗਾ। ਜਦੋਂ ਇਸ ਏਜ 'ਚ ਅਸੀਂ ਆ ਗਏ ਹਾਂ, ਪਹਿਲਾਂ ਹੀ ਇਹਨਾਂ ਨੇ ਜਦੋਂ ਜਦ ਡਾਕਟਰ ਸਾਹਿਬ ਉਹਨਾਂ ਨੇ ਅਸੀਂ ਮਿਲ ਕੇ ਕੀਤੀ ਹੈ, ਪੀਐਮ ਨੂੰ ਮਿਲੇ, ਸੋਨੀਆ ਗਾਂਧੀ ਨੂੰ ਮਿਲੇ, ਸਾਰਿਆਂ ਨੂੰ ਮਿਲੇ ਤੇ ਉਹ ਆਸ਼ਵਾਸਨ ਹੀ ਦਿੰਦੇ ਗਏ ਔਰ ਸਾਡੇ ਕੁਝ ਮੰਗਾਂ ਉਹਨਾਂ ਨੇ ਕੀਤੀਆਂ ਵੀ ਆ, ਜਿਹੜੀਆਂ ਕਿ ਪੰਜਾਬ ਗੌਰਮੈਂਟ ਦੇ ਕੋਲ ਪੈਂਡਿੰਗ ਪਈਆਂ ਨੇ, ਉਹਨਾਂ ਨੇ ਉਹ ਵੀ ਦੇਣੀਆਂ ਨੇ ਸਾਨੂੰ।
ਅਸੀਂ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਅੱਜ ਭੰਡਾਰੀ ਪੁਲ ਦੇ ਉੱਪਰ ਅੱਤਵਾਦ ਪੀੜਤ ਪਰਿਵਾਰਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾਣਾ ਸੀ। ਪੁਲਿਸ ਪ੍ਰਸ਼ਾਸਨ ਦੇ ਨਾਲ ਲਗਭਗ ਕੱਲ ਦੇਰ ਰਾਤ ਤੋਂ ਹੀ ਟੱਚ ਦੇ ਵਿੱਚ ਹੋਣ ਕਾਰਨ ਧਰਨੇ ਨੂੰ ਮੁਲਤਵੀ ਕਰ ਦਿੱਤਾ ਗਿਆ। ਵਿਸ਼ਵਾਸ ਦਿਵਾਇਆ ਗਿਆ ਕਿ ਇਹਨਾਂ ਦਾ ਵਫਦ ਮੁੱਖ ਮੰਤਰੀ ਸਾਹਿਬ ਦੇ ਨਾਲ ਮਿਲਵਾਇਆ ਜਾਏਗਾ, ਜੋ ਇਹਨਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਪੂਰਾ ਕੀਤਾ ਜਾਊਗਾ। ਔਰ ਐਸੋਸੀਏਸ਼ਨ ਦਾ ਕਹਿਣਾ ਕਿ ਅਗਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਧਰਨੇ ਨੂੰ ਲੰਬੇ ਸਮੇਂ ਦੇ ਲਈ ਉਸ ਤੋਂ ਬਾਅਦ ਫਿਰ ਜਾਰੀ ਕੀਤਾ ਜਾਊਗਾ। ਇਹ ਵੀ ਚਾਹੁੰਦੇ ਨੇ ਕਿ ਸਾਨੂੰ ਧਰਨਾ ਪ੍ਰਦਰਸ਼ਨ ਨਾ ਕਰਨਾ ਪਵੇ, ਇਸ ਕਰਕੇ ਸਰਕਾਰ ਜਿਹੜੀਆਂ ਉਹ ਮੰਗਾਂ ਮੰਨ ਲਵੇ। ਅੱਤਵਾਦ ਪੀੜਤ ਪਰਿਵਾਰਾਂ ਦੇ ਵੱਲੋਂ ਅੱਜ ਭੰਡਾਰੀ ਪੁਲ ਦੇ ਉੱਪਰ ਧਰਨੇ ਦੀ ਕਾਲ ਦਿੱਤੀ ਗਈ ਸੀ, ਤਾਂ ਫਿਲਹਾਲ ਪ੍ਰਸ਼ਾਸਨ ਦੇ ਵੱਲੋਂ ਧਰਨਾ ਮੁਲਤਵੀ ਕਰਵਾ ਦਿੱਤਾ ਗਿਆ। ਸਾਡੇ ਨਾਲ D C P law and order Vijay Alam ਜੀ ਨੇ ਗੱਲਬਾਤ ਕਰਦੇ ਹਾਂ। ਸਰ, ਜਿਹੜੀ ਧਰਨੇ ਦੀ ਕਾਲ ਸੀ ਪਰਿਵਾਰ ਦੇ ਵੱਲੋਂ, ਹੁਣ ਕੀ ਉਹਨਾਂ ਨੂੰ ਵਿਸ਼ਵਾਸ ਦਵਾਇਆ ਗਿਆ? ਧਰਨਾ ਕਾਰਨ ਕੀ ਸੀ ਇਹ ਜਿਹੜਾ ਧਰਨਾ ਪ੍ਰਦਰਸ਼ਨ ਹੋਣਾ ਸੀ?
ਜਿਹੜੀ ਇਹ ਧਰਨੇ ਦੀ ਕਾਲ ਸੀ, ਅਸੀਂ ਇਹਨਾਂ ਨੇ ਸਾਨੂੰ ਮੈਮੋਰੰਡਮ ਦਿੱਤਾ ਜਿਹਦੇ ਪੰਜ ਪੁਆਇੰਟਸ ਹੈਗੇ ਆ, ਤੇ ਅਸੀਂ ਇਹਨੂੰ ਰਿਕੁਐਸਟ ਕੀਤੀ ਸੀ ਕਿ ਇਹ ਧਰਨਾ POSTPONE ਕਰਕੇ ਤੇ ਅੱਗੇ ਅ, ਅਸੀਂ ਮੀਟਿੰਗ ਕਰਾ ਦਿੰਦੇ ਹਾਂ, ਤੇ ਮੈਂ ਡੀਸੀ ਸਾਹਿਬ ਨਾਲ ਗੱਲ ਕਰਕੇ ਡੀਸੀ ਸਾਹਿਬ ਤੋਂ ਟਾਈਮ ਲੈ ਕੇ ਇਹਨਾਂ ਦੀ ਮੀਟਿੰਗ ਕਰਾ ਦਾਂਗੇ।
ਸਰ, ਇਹਨਾਂ ਦੇ ਵੱਲੋਂ ਜਿਹੜੀ ਮੰਗ ਰੱਖੀ ਗਈ ਹੈ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦੇ ਲਈ, ਹੁਣ ਉਹਦੇ ਉੱਤੇ ਕੀ ਵਿਚਾਰ ਚਰਚਾ ਹੋਏਗੀ?
ਐਜ਼ ਪੁਲਿਸ ਡਿਪਾਰਟਮੈਂਟ ਅਸੀਂ ਡੀਸੀ ਸਾਹਿਬ ਨੂੰ ਰਿਕੁਐਸਟ ਕਰ ਲਾਂਗੇ ਤੇ ਉਹ ਅੱਗੇ ਮੈਂ ਉਹਨਾਂ ਨੂੰ ਰਿਕੁਐਸਟ ਕਰੂੰਗਾ ਕਿ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰਾਈ ਜਾਏ।
ਕੀ ਡੀਸੀ ਸਾਹਿਬ ਵੱਲੋਂ ਵਿਸ਼ਵਾਸ ਦਿਵਾਇਆ ਜਾਏਗਾ, ਕਿਉਂਕਿ ਉਹ ਸਿਵਲ ਦੇ ਨਾਲ ਤੁਹਾਡਾ ਹੁਣ ਮੁਲਾਕਾਤ ਤਾਂ ਹੋਣੀ ਆ, ਕਿ ਇਹਨਾਂ ਦੀ ਜਿਹੜਾ ਧਰਨਾ ਵਾ, ਕਿਉਂ ਫਿਲਹਾਲ ਇਹਨਾਂ ਦਾ ਕਹਿਣਾ ਹੈ ਕਿ ਮੁਲਤਵੀ ਕੀਤਾ ਗਿਆ, ਉਹਨੂੰ POSTPONE ਕੀਤਾ ਗਿਆ, ਅਸੀਂ ਰੱਦ ਨਹੀਂ ਕਰ ਰਹੇ।
ਹਾਂਜੀ, ਮੈਂ ਡੀਸੀ ਸਾਹਿਬ ਨੂੰ ਰਿਕੁਐਸਟ ਕਰੂੰਗਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਉਹ ਅੱਗੇ ਅ, ਮਾਨਯੋਗ ਸੀਐਮ ਸਾਹਿਬ ਨਾਲ ਟਾਈਮ ਦਵਾਉਣ ਜੀ।
ਅਸੀਂ ਤੁਹਾਨੂੰ ਦੱਸ ਦਈਏ ਕਿ ਧਰਨੇ ਨੂੰ ਫਿਲਹਾਲ ਮੁਲਤਵੀ ਕੀਤਾ ਗਿਆ। ਸਾਡੇ ਨਾਲ ਡੀਸੀਪੀ ਸਨ, ਗੱਲਬਾਤ ਕੀਤੀ ਗਈ ਆ। ਹੁਣ ਦੇਖਦੇ ਹਾਂ ਕਿ ਇਹਨਾਂ ਦੀ ਜਿਹੜੀ ਮੁਲਾਕਾਤ ਆ ਉਹ ਮੁੱਖ ਮੰਤਰੀ ਸਾਹਿਬ ਦੇ ਨਾਲ ਕਦ ਤੱਕ ਹੁੰਦੀ ਹੈ।